ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਹੈ ਮੇਰੇ ਚੈਨਲ paramkamal lokgeet ਵਿੱਚ। ਅੱਜ ਮੈਂ ਤੁਹਾਨੂੰ ਬਹੁਤ ਹੀ ਪਿਆਰਾ ਹਾਰਟ ਟੱਚਿੰਗ Song ਸੁਣਾਵਾਂਗੀ, ਜੋ ਕਿ ਪਰਦੇਸੀ ਵੀਰਾਂ ਦੇ ਉੱਪਰ ਹੈ। ਇਹ ਗੀਤ ਪਹਿਲਾਂ ਮੰਡੇਰ ਬ੍ਰਦਰਜ਼ ਵੱਲੋਂ ਗਾਇਆ ਗਿਆ ਹੈ। ਗੀਤ ਦਾ ਨਾਮ ਹੈ ਚੂਰੀਆਂ। ਸੋ ਮੇਰੀ ਆਵਾਜ਼ ਵਿੱਚ ਸੁਣ ਕੇ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਵੀਰਾ ਵਸਦਾ ਬੇਗਾਨੇ ਵਤਨੀ ਓ ਭੈਣਾਂ ਚੁੰਮ ਚੁੰਮ ਰੋਣ ਰੱਖੜੀ ਓ ਮਾਂ ਨੂੰ ਸਾਰ ਨਾ ਰਹੇ ਕੋਈ ਭੁੱਖ ਦੀ। ਵੀਰਾ ਤੇਰੇ ਵਤਨਾਂ ਦਾ ਓ ਮਾਂ ਕੂੰਜਾਂ ਤੋਂ ਰਾਹ ਪੁੱਛਦੀ। ਵੀਰਾ ਤੇਰੇ ਵਤਨਾਂ ਦਾ ਓ ਮਾਂ ਕੂੰਜਾਂ ਤੋਂ ਰਾਹ ਪੁੱਛਦੀ। ਅਸੀਂ ਵਤਨਾਂ ਤੋਂ ਦੂਰ ਹੋ ਗਏ ਵੇ ਰੱਬਾ, ਕਿੰਨੇ ਮਜਬੂਰ ਹੋ ਗਏ ਓ ਰੋਜੀ ਰੋਟੀ ਨੇ ਪਵਾਈਆਂ ਦੂਰੀਆਂ। ਮਾਵਾਂ ਕੋਲੋਂ ਵਿਛੜ ਗਏ ਓ ਜਿਨ੍ਹਾਂ ਕੁੱਟ ਕੇ ਖਵਾਈਆਂ ਚੂਰੀਆਂ। ਮਾਵਾਂ ਕੋਲੋਂ ਵਿਛੜ ਗਏ, ਵਿਛੜ ਗਏ ਓ ਜਿਨ੍ਹਾਂ ਕੁੱਟ ਕੇ ਖਵਾਈਆਂ ਚੂਰੀਆਂ। ਕਮਰੇ ਦੇ ਵਿੱਚ ਫੋਟੋ ਤੇਰੀ ਨਿੱਤ ਪਵਾੜੇ ਪਾਵੇ, ਸਾਰਾ ਟੱਬਰ ਮਿੰਨਤਾਂ ਕਰ ਕਰ ਮਾਂ ਨੂੰ ਰੋਜ਼ ਵਰਾਵੇ। ਕਮਰੇ ਦੇ ਵਿੱਚ ਫੋਟੋ ਤੇਰੀ ਨਿੱਤ ਪਵਾੜੇ ਪਾਵੇ, ਸਾਰਾ ਟੱਬਰ ਮਿੰਨਤਾਂ ਕਰ ਕਰ ਮਾਂ ਨੂੰ ਰੋਜ਼ ਵਰਾਵੇ। ਹੋ ਕਰ ਸਾਡਾ ਵੀ ਖਿਆਲ ਵੀਰ ਨਾ ਓ ਗੇੜਾ ਇੱਕ ਅੱਧਾ ਮਾਰ, ਵੀਰ ਨਾ ਓ ਘੜੀ ਬੈਠ ਕੇ ਬਿਤਾਈਏ ਸੁੱਖ ਦੀ। ਵੀਰਾ ਤੇਰੇ ਵਤਨਾਂ ਦਾ ਓ ਮਾਂ ਕੂੰਜਾਂ ਤੋਂ ਰਾਹ ਪੁੱਛਦੀ। ਵੀਰਾ ਤੇਰੇ ਵਤਨਾਂ ਦਾ ਓ ਮਾਂ ਕੂੰਜਾਂ ਤੋਂ ਰਾਹ ਪੁੱਛਦੀ। ਸ਼ਾਮ ਢਲੀ ਤੇ ਰੁੱਤ ਗਰਮੀ ਦੀ, ਕੋਠਿਆਂ ਉੱਪਰ ਮੰਜੇ ਰਾਤਾਂ ਦੇ ਵਿੱਚ ਖੁੱਲ੍ਹੀਆਂ ਬਾਤਾਂ, ਕੋਈ ਪਾਵੇ ਕੋਈ ਖੰਘੇ। ਸ਼ਾਮ ਢਲੀ ਤੇ ਰੁੱਤ ਗਰਮੀ ਦੀ, ਕੋਠਿਆਂ ਉੱਪਰ ਮੰਜੇ। ਰਾਤਾਂ ਦੇ ਵਿੱਚ ਖੁੱਲ੍ਹੀਆਂ ਬਾਤਾਂ, ਕੋਈ ਪਾਵੇ ਕੋਈ ਖੰਘੇ। ਉਹ ਅੰਬਰਾਂ ਨੂੰ ਯਾਦ ਕਰਾਂ ਮੈਂ ਹੱਥ ਜੋੜ ਫਰਿਆਦ ਕਰਾਂ, ਓ ਰੱਬਾ ਮੁੱਕ ਜਾਣ ਮਜਬੂਰੀਆਂ। ਮਾਵਾਂ ਕੋਲੋਂ ਵਿਛੜ ਗਏ ਉਹ ਜਿਨ੍ਹਾਂ ਕੁੱਟ ਕੇ ਖਵਾਈਆਂ ਚੂਰੀਆਂ। ਮਾਵਾਂ ਕੋਲੋਂ ਵਿਛੜ ਗਏ, ਵਿਛੜ ਗਏ ਉਹ ਜਿਨ੍ਹਾਂ ਕੁੱਟ ਕੇ ਖਵਾਈਆਂ ਚੂਰੀਆਂ। ਕੱਲ੍ਹ ਤੇਰੀ ਜਦ ਆਈ ਚਿੱਠੀ ਧਰਤੀ ਪੱਬ ਨਾ ਲਾਵੇ। ਆਂਢ ਗੁਆਂਢੋਂ ਕਰ ਲਈਆਂ ਇਕੱਠੀਆਂ, ਮਾਂ ਪਈ ਖ਼ਬਰ ਸੁਣਾਵੇ। ਆਉਣਾ ਮਾਘ ਦੇ ਮਹੀਨੇ ਪੁੱਤ ਨੇ ਨੀ ਜਾਣਾ, ਹਾਸਿਆਂ 'ਚ ਵੱਟ ਚੁੱਪ ਨੇ ਮੈਂ ਉਹਦੇ ਆਉਣ ਦੀਆਂ ਸੁੱਖਾਂ ਸੁੱਖਦੀ। ਵੀਰਾ ਤੇਰੇ ਵਤਨਾਂ ਦਾ ਓ ਮਾਂ ਕੂੰਜਾਂ ਤੋਂ ਰਾਹ ਪੁੱਛਦੀ। ਵੀਰਾ ਤੇਰੇ ਵਤਨਾਂ ਦਾ ਓ ਮਾਂ ਕੂੰਜਾਂ ਤੋਂ ਰਾਹ ਪੁੱਛਦੀ। ਪੁੱਤਰਾਂ ਬਾਝੋਂ ਰੋ ਰੋ ਮਾਵਾਂ ਦਾਗ ਹਿਜਰ ਦੇ ਧੋਵਣ। ਵੀਰ ਜਿਨ੍ਹਾਂ ਦੇ ਪਰਦੇਸੀ ਭੈਣਾਂ ਧੂੰਏਂ ਦੇ ਬਾਝ ਰੋਵਣ। ਪੁੱਤਰਾਂ ਬਾਝੋਂ ਰੋ ਰੋ ਮਾਵਾਂ ਦਾਗ ਹਿਜਰ ਦੇ ਧੋਵਣ। ਵੀਰ ਜਿਨ੍ਹਾਂ ਦੇ ਪਰਦੇਸੀ ਭੈਣਾਂ ਧੂੰਏਂ ਦੇ ਬਾਝ ਰੋਵਣ। ਵੇ ਤੈਨੂੰ ਥੋੜ੍ਹੇ ਜਿਹੇ ਰੁਪਈਏ ਘੱਲ ਦੂੰ, ਪੂਰੀ ਕਰਦੀਂ ਤਮੰਨਾ ਕੱਲ੍ਹ ਨੂੰ ਉਹ ਨਿੱਕੀ ਭੈਣ ਨੂੰ ਲਿਆ ਦੀਂ ਚੂੜੀਆਂ। ਮਾਵਾਂ ਕੋਲੋਂ ਵਿਛੜ ਗਏ ਉਹ ਜਿਨ੍ਹਾਂ ਕੁੱਟ ਕੇ ਖਵਾਈਆਂ ਚੂਰੀਆਂ। ਮਾਵਾਂ ਕੋਲੋਂ ਵਿਛੜ ਗਏ ਉਹ ਜਿਨ੍ਹਾਂ ਕੁੱਟ ਕੇ ਖਵਾਈਆਂ ਚੂਰੀਆਂ। ਵੀਰਾ ਤੇਰੇ ਵਤਨਾਂ ਦਾ ਓ ਮਾਂ ਕੂੰਜਾਂ ਤੋਂ ਰਾਹ ਪੁੱਛਦੀ। ਵੀਰਾ ਤੇਰੇ ਵਤਨਾਂ ਦਾ ਓ ਮਾਂ ਕੂੰਜਾਂ ਤੋਂ ਰਾਹ ਪੁੱਛਦੀ।